ਸੋ ਜਲੰਧਰ ਜਿਮਨੀ ਚੋਣ ਦੇ ਵਿੱਚ ਅੱਜ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਲੋਕਾਂ ਦੇ ਵੱਲੋਂ ਮੁੜ ਤੋਂ ਫਤਵਾ ਸੁਣਾਇਆ ਗਿਆ। ਹਾਲਾਂਕਿ ਜੇ ਬੀਤੇ ਦੌਰ ਦੀ ਗੱਲ ਕੀਤੀ ਜਾਵੇ ਤਾਂ ਇਸ ਤੋਂ ਪਹਿਲਾਂ ਵੀ ਜਲੰਧਰ ਵੈਸਟ ਦੇ ਉੱਤੇ ਆਮ ਆਦਮੀ ਪਾਰਟੀ ਦਾ ਕਬਜ਼ਾ ਸੀ। ਉਦੋਂ ਸ਼ੀਤਲ ਅੰਗੁਰਾਲ, ਜਿਨ੍ਹਾਂ ਦੇ ਵੱਲੋਂ ਪਾਰਟੀ ਨੂੰ ਬਦਲ ਲਿਆ ਗਿਆ, ਇਹ ਕਹਿ ਲਈਏ ਕਿ ਭਾਜਪਾ ਦੇ ਵਿੱਚ ਸ਼ਮੂਲੀਅਤ ਕਰ ਲਈ ਗਈ, ਉਹਨਾਂ ਨੂੰ ਲੋਕਾਂ ਦੇ ਵੱਲੋਂ ਜਿਤਾਇਆ ਗਿਆ ਸੀ। ਪਰ ਇਸ ਵਾਰ ਉਹਨਾਂ ਨੂੰ ਵੀ ਜਿਹੜੀ ਹੈਗੀ ਮੂਧੇ ਮੂੰਹ ਦੀ ਖਾਣੀ ਪਈ ਹੈ ਤੇ ਆਮ ਆਦਮੀ ਪਾਰਟੀ ਮੁੜ ਤੋਂ ਜਿੱਤ ਹਾਸਲ ਕਰਕੇ ਅੱਗੇ ਵਧੀ ਹੈ। ਤੇ ਸਾਡੇ ਨਾਲ ਸਨੀ ਸਿੰਘ ਆਹਲੂਵਾਲੀਆ ਮੌਜੂਦ ਨੇ, ਆਮ ਆਦਮੀ ਪਾਰਟੀ ਦੇ ਵੱਡੇ ਦਿੱਗਜਾਂ ਚ ਉਹਨਾਂ ਦਾ ਨਾਮ। ਉਹਨਾਂ ਤੋਂ ਜਾਣਾਂਗੇ ਕਿਵੇਂ ਵੇਖ ਰਹੇ ਹੋ ਸਨੀ ਸਾਹਿਬ ਜਿਹੜੀ ਅੱਜ ਦੀ ਜਿੱਤ ਹੋਈ ਹੈ, ਕਿਉਂਕਿ ਫਤਵਾ ਪਹਿਲਾਂ ਵੀ ਲੋਕਾਂ ਦੇ ਵੱਲੋਂ ਸੁਣਾਇਆ ਗਿਆ ਸੀ, ਮੁੜ ਰਿਪੀਟ ਕਰ ਦਿੱਤਾ ਗਿਆ।
ਜਿਹੜੇ ਬੰਦੇ ਨੂੰ ਜਲੰਧਰ ਵੈਸਟ ਦੇ ਲੋਕਾਂ ਨੇ ਜਿਤਾਇਆ ਸੀ, ਉਹ ਬੰਦਾ ਆਪਣੇ ਪਰਸਨਲ ਰੀਜ਼ਨਸ ਕਰਕੇ, ਆਪਣੀ ਪਰਸਨਲ ਕਾਰਨਾਂ ਕਰਕੇ ਪਾਰਟੀ ਛੱਡ ਗਿਆ ਔਰ ਕਹਿੰਦਾ ਕੀ ਹੈ ਕਿ ਜੀ ਪਾਰਟੀ 'ਚ ਕੰਮ ਨਹੀਂ ਹੋਏ। ਹੁਣ ਇੱਕ ਬੰਦੇ ਨੂੰ ਪੁੱਛੇ ਕੋਈ ਕਿ ਹੁਣ ਕਿਵੇਂ ਕੰਮ ਹੋ ਗਏ? ਲੋਕਾਂ ਨੇ ਤਾਂ ਜ਼ਮਾਨਤਾਂ ਤਾਂ ਜ਼ਬਤ ਕਰਾਤੀਆਂ। ਤਦ ਸਟੇਜ ਤੇ ਨਾ ਖੜੇ ਹੋ ਕੇ ਹਰੇਕ ਜਗ੍ਹਾ ਦੇ ਉੱਤੇ ਬਾਰ-ਬਾਰ ਕਹਿੰਦੇ, ਲਿਆਓ ਸੰਨੀ ਆਹਲੂਵਾਲੀਆ ਨੂੰ, ਚੇਅਰਮੈਨ ਲੱਗਿਆ ਫਿਰਦਾ ਸੀਵਰੇਜ ਬੋਰਡ ਦਾ। ਭਾਈ ਸਾਹਿਬ, ਇੰਨਾ ਬੁਰਾ ਹਾਲ ਕੀਤਾ, ਸਿਰਫ ਆਪਣੀ ਕਮਾਈ ਕਰਦਾ ਰਿਹਾ, ਉੱਥੇ ਆਪਣੇ ਕੰਮ ਕਰਦਾ ਰਿਹਾ। ਆਪਣੇ ਤਿੰਨ ਚਾਰ ਭਰਾ ਨੇ, ਤਿੰਨ ਚਾਰ ਇਹਨਾਂ ਦੀਆਂ ਭੈਣਾਂ ਨੇ, ਉੱਥੇ ਇਹਨਾਂ ਨੇ ਕਰਤਾ ਕਿ ਆਪਣਾ ਹੀ ਗਰੁੱਪ ਬਣਾ ਕੇ ਸਿਰਫ ਆਪਣੇ ਘਰ ਦੀ ਡਿਵੈਲਪਮੈਂਟ ਕੀਤੀ, ਹੋਰ ਕਿਸੇ ਦੀ ਕੋਈ ਡਿਵੈਲਪਮੈਂਟ ਨਹੀਂ ਕੀਤੀ। ਜਲੰਧਰ ਦੇ ਲੋਕਾਂ ਨੇ ਜਵਾਬ ਦੇ ਦਿੱਤਾ। ਡਿਵੈਲਪਮੈਂਟ ਨੂੰ ਵੋਟਾਂ ਪਈਆਂ, ਸਰਦਾਰ ਭਗਵੰਤ ਸਿੰਘ ਮਾਨ ਨੂੰ ਵੋਟਾਂ ਪਈਆਂ ਔਰ ਇਹ ਬੜੀ ਕਲੀਅਰ ਮੈਸੇਜ ਆ। ਲੋਕੀ ਕਹਿੰਦੇ ਸੀ ਜੀ ਕਾਂਗਰਸ 8 ਸੀਟਾਂ ਜਿੱਤ ਗਈਆਂ, ਕਾਂਗਰਸ 7 ਸੀਟਾਂ ਜਿੱਤ ਗਈਆਂ, ਇਹ ਕਿਵੇਂ ਜਿੱਤ ਗਈ? ਲੋਕਾਂ ਨੇ ਕਾਂਗਰਸ ਨੂੰ ਵੋਟਾਂ ਨਹੀਂ ਪਾਈਆਂ ਸੀ। ਸੈਂਟਰ ਦੇ ਅੰਦਰ, ਲੋਕ ਸਭਾ ਦੇ ਅੰਦਰ ਚੁਣਾਵ ਦੂਜੇ ਟਾਈਪ ਦਾ ਹੁੰਦਾ, ਵਿਧਾਨ ਸਭਾ ਦੇ ਅੰਦਰ ਦੂਜੇ ਟਾਈਪ ਦਾ ਹੁੰਦਾ। ਔਰ ਜਿਹੜੇ ਕਹਿੰਦੇ ਸੀ ਨਾ ਦੇਖੋ ਜੀ ਕੀ ਹਾਲ ਹੋਏਗਾ ਝਾੜੂ ਦਾ, ਇਹ ਹੋ ਜਾਏਗਾ, ਹੋ ਜਾਏਗਾ, ਉਹ ਗੱਲ ਕਲੀਅਰ ਕਰਤੀ ਲੋਕਾਂ ਨੇ। ਜਿਸ ਹਿਸਾਬ ਨਾਲ ਮਹਿੰਦਰ ਭਗਤ ਜੀ ਨੂੰ ਵੋਟਾਂ ਪਈਆਂ, ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਨਾਮ ਨੂੰ ਵੋਟਾਂ ਪਈਆਂ, ਗੱਲ ਬਿਲਕੁਲ ਕਲੀਅਰ ਹੈ। ਜਿਹੜਾ ਬੰਦਾ ਵੀ ਡਿਵੈਲਪਮੈਂਟ ਦੀ ਗੱਲ ਕਰੇਗਾ, ਜਿਹੜਾ ਬੰਦਾ ਕੰਮ ਕਰੂਗਾ, ਉਹਨੂੰ ਵੋਟਾਂ ਪੰਜਾਬ 'ਚ ਇਸੇ ਹਿਸਾਬ ਨਾਲ ਪੈਣਗੀਆਂ।
ਆਉਣ ਵਾਲੇ ਦਿਨਾਂ ਦੇ ਵਿੱਚ ਵੀ 4 ਸੀਟਾਂ ਦੇ ਉੱਤੇ ਜਿਮਨੀ ਚੋਣਾਂ ਹੋਣੀਆਂ ਨੇ, ਉਹਨਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਵੱਲੋਂ ਕਿਹੜਾ ਬਲੂਪ੍ਰਿੰਟ ਤਿਆਰ ਕੀਤਾ ਗਿਆ ਹੈ ਤੇ ਕਿਵੇਂ ਦੀ ਕਾਰਗੁਜ਼ਾਰੀ ਰਹੇਗੀ, ਤੇ ਇਹ ਸੀਟ ਨੂੰ ਵੇਖ ਕੇ ਜਿਹੜਾ ਅਗਲਾ ਰਣਨੀਤੀ, ਇੱਕ ਰਣਨੀਤੀ ਘਾੜਾ ਹੁੰਦਾ, ਉਹ ਕਿਸ ਤਰੀਕੇ ਦੀ ਪ੍ਰੋਸੀਡਿੰਗ ਹੈ?
ਦੇਖੋ, ਇਲੈਕਸ਼ਨ ਹੁਣ ਕਾਰਪੋਰੇਸ਼ਨ ਦੇ ਵੀ ਨੇ, ਐਮਸੀ ਲੈਵਲ ਦੇ ਇਲੈਕਸ਼ਨ ਨੇ, ਬਲਾਕ ਸਮਿਤੀ ਦੇ ਇਲੈਕਸ਼ਨ ਨੇ, ਸਰਪੰਚਾਂ ਦੇ ਇਲੈਕਸ਼ਨ ਨੇ ਤੇ 4 ਸੀਟਾਂ ਜਿਵੇਂ ਤੁਸੀਂ ਕਹਿ ਰਹੇ ਹੋ ਉਹਨਾਂ ਦੇ ਇਲੈਕਸ਼ਨ। ਇੱਕ ਗੱਲ ਤਾਂ ਬੜੀ ਕਲੀਅਰ ਆ ਕਿ 2022 ਚ ਪੰਜਾਬ ਦੇ ਲੋਕਾਂ ਨੇ ਜਿਨ੍ਹਾਂ ਨੂੰ ਚੁਣਿਆ ਸੀਗਾ, ਉਸ ਪਾਰਟੀ ਨੂੰ ਲੋਕੀ ਅੱਜ ਵੀ ਪਸੰਦ ਕਰ ਰਹੇ। ਪਹਿਲਾਂ ਤੇ ਲੋਕੀ ਕਹਿੰਦੇ ਸੀ ਹਵਾ ਕਰਕੇ ਜਿੱਤਦੇ ਸੀ, ਪਰ ਇਸ ਵਾਰੀ ਇਸ ਇਲੈਕਸ਼ਨ ਨੇ ਇੱਕ ਗੱਲ ਕਲੀਅਰ ਕਰਤੀ ਕਿ ਕੰਮ ਕਰਕੇ ਜਿੱਤ ਰਹੇ ਆਮ ਆਦਮੀ ਪਾਰਟੀ। ਜਲੰਧਰ ਵੈਸਟ ਦੇ ਲੋਕਾਂ ਨੂੰ ਜਾ ਕੇ ਪੁੱਛੋ, ਕਿਉਂਕਿ ਅਸੀਂ ਉੱਥੇ ਇਲੈਕਸ਼ਨਾਂ 'ਚ ਗਏ ਸੀਗੇ, ਉੱਥੇ ਅਸੀਂ ਜਿਹੜੇ ਘਰ ਜਾਂਦੇ ਉਹ ਕਹਿੰਦੇ ਜੀ ਅਸੀਂ ਵੋਟ ਹੀ ਮਾਨ ਸਾਹਿਬ ਨੂੰ ਪਾਣੀ, ਅਸੀਂ ਵੋਟ ਡਿਵੈਲਪਮੈਂਟ ਨੂੰ ਪਾਣੀ, ਅਸੀਂ ਵੋਟ ਆਮ ਆਦਮੀ ਪਾਰਟੀ ਨੂੰ ਪਾਣੀ, ਅਸੀਂ ਵੋਟ ਡਾਕਟਰ ਸੰਦੀਪ ਪਾਠਕ ਦੇ ਨਾਂ 'ਤੇ ਪਾਣੀ। ਇਹ ਸਾਰਿਆਂ ਦਾ ਜਿਹੜਾ ਹੈ ਮਿਕਸਡ ਹੋ ਕੇ ਸਿਸਟਮ ਇਹੋ ਜਿਹਾ ਬਣਿਆ ਕਿ ਮਹਿੰਦਰ ਭਗਤ ਜੀ ਉੱਥੋਂ, ਇਹ ਰਿਕਾਰਡ ਹੋਏਗਾ, ਤੁਸੀਂ ਰਿਕਾਰਡ ਕਢਾ ਲਿਓ, ਇੰਨੀਆਂ ਵੋਟਾਂ ਤੋਂ ਜਲੰਧਰ ਵੈਸਟ ਦੀ ਸੀਟ ਕਦੇ ਵੀ ਨਹੀਂ ਜਿੱਤੀ ਗਈ। ਜਦ ਦੋ ਉਹ ਕਹਿੰਦੇ ਕਾਂਗਰਸ ਨੇ ਕੰਮ ਹੀ ਨਹੀਂ ਕੀਤੇ ਜੀ। ਕਾਂਗਰਸ ਨੇ ਕੀ ਕੰਮ ਕੀਤਾ ਔਰ ਆਪੋਜੀਸ਼ਨ 'ਚ ਰਹਿ ਕੇ ਕਿਹੜਾ ਕੰਮ ਕਰ ਲਿਆ ਕਾਂਗਰਸ ਨੇ? ਕਾਂਗਰਸ ਨੂੰ ਵੋਟਾਂ ਨਹੀਂ ਪਾਉਂਦੇ ਲੋਕੀ, ਇਹ ਭੁਲੇਖਾ ਸੀਗਾ ਕਾਂਗਰਸ ਵਾਲਿਆਂ ਦੇ ਮਾਈਂਡ 'ਚ ਔਰ ਉਹ ਭੁਲੇਖਾ ਕਲੀਅਰ ਹੋ ਗਿਆ। ਉੱਥੇ ਆਰਾਮ ਨਾਲ ਕਹਿ ਰਹੇ ਸੀਗੇ ਜਿੱਤੇ ਪਏ ਆ, ਇੱਦਾਂ ਕਰ ਦਾਂਗੇ, ਰਾਜਾ ਵੜਿੰਗ ਜੀ ਆ ਰਹੇ ਹੈ, ਕਦੀ ਆਪਣਾ ਘਰ ਘਰ, ਮੈਂ ਤਾਂ ਚੰਨੀ ਸਾਹਿਬ ਨੂੰ ਦੇਖਿਆ ਸੀ ਘਰ ਘਰ ਜਾ ਰਹੇ ਸੀਗੇ, ਉਹ ਘਰ ਘਰ ਜਾ ਕੇ ਕਹਿੰਦੇ ਨਹੀਂ ਜੀ ਡਿਵੈਲਪਮੈਂਟ ਅਸੀਂ ਕਰਾਂਗੇ। ਡਿਵੈਲਪਮੈਂਟ ਦਾ ਜਦ ਮੌਕਾ ਦੇ ਤਦ ਤਾਂ ਹੋਈ ਨਹੀਂ, ਤਦ ਤਾਂ ਆਪਣੀ ਖਜ਼ਾਨਾ ਭਰਦੇ ਰਹੇ, ਕਿਸ ਹਿਸਾਬ ਨਾਲ ਪੈਸੇ ਫੜੇ ਗਏ ਸੀ। ਇਸ ਕਰਕੇ ਇੱਕ ਮੈਸੇਜ ਬੜਾ ਕਲੀਅਰ ਹੈ ਔਰ ਸਾਡੇ ਲਈ ਅੱਜ ਖੁਸ਼ੀ ਦਾ ਦਿਨ ਹੈ ਕਿ ਪੰਜਾਬ ਦੇ ਲੋਕੀ ਜਿਵੇਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ 2022 ਚ ਪਿਆਰ ਕਰਦੇ ਸੀ, ਉਵੇਂ ਹੀ ਅੱਜ ਵੀ ਪਿਆਰ ਕਰ।
ਅਲਵਲ ਸਾਹਿਬ, ਵੱਡਾ ਸਵਾਲ ਇਹ ਖੜਾ ਹੋ ਜਾਂਦਾ ਹੈ ਕਿ ਜਦੋਂ ਜਿਮਨੀ ਚੋਣ ਤੋਂ ਪਹਿਲਾਂ 2024 ਦੀ ਮੈਂਬਰ ਪਾਰਲੀਮੈਂਟ ਦੀ ਚੋਣ ਸੀ, ਉਦੋਂ ਆਮ ਆਦਮੀ ਪਾਰਟੀ 92 ਸੀਟਾਂ ਹਾਰੀ, ਜਿਸ ਦੇ ਵਿੱਚ 10 ਮੰਤਰੀ ਵੀ ਸ਼ਾਮਲ ਸੀ। ਤੇ ਉਹ ਸਭ ਨੂੰ ਲੈ ਕੇ ਹੁਣ ਉਹ ਚੀਜ਼ ਨੂੰ ਕਿਵੇਂ ਵੇਖਦੇ ਹੋ? ਜਦੋਂ ਇਸ ਦੇ ਬਾਬਤ ਵਿਰੋਧੀਆਂ ਨਾਲ ਗੱਲਬਾਤ ਹੁੰਦੀ ਹੈ, ਉਹਨਾਂ ਦੇ ਵੱਲੋਂ ਸਵਾਲ ਚੁੱਕੇ ਜਾਂਦੇ ਨੇ, ਤਾਂ ਉਹਨਾਂ ਦਾ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਤੋਂ ਲੋਕਾਂ ਦਾ ਮੂੰਹ ਮਨਮਟਾ ਹੋ ਗਿਆ।
ਨਹੀਂ ਦੇਖੋ, ਲੋਕ ਸਭਾ ਦਾ ਪੈਟਰਨ VOTING ਦਾ ਬਿਲਕੁਲ ਡਿਫਰੈਂਟ ਹੁੰਦਾ, ਉਹ ਨੈਸ਼ਨਲ ਪੈਟਰਨ ਤੇ ਵੋਟਾਂ ਹੁੰਦੀਆਂ। ਪੂਰੇ ਦੇਸ਼ ਦੇ ਅੰਦਰ ਆਮ ਆਦਮੀ ਪਾਰਟੀ ਕਿੰਨੇ ਸੀਟਾਂ ਦੇ ਚੁਣਾਵ ਲੜੀ ਸੀ? ਕੁਐਸਚਨ ਹੈ ਨਾ, ਕਿੰਨੀ ਸੀਟਾਂ ਦੇ? ਲੋਕਾਂ ਨੇ ਸੋਚਿਆ ਵੀ ਇਹਨਾਂ ਦਾ ਪੈਕਟ ਹੈਗਾ, ਆਪਾਂ ਸਿੱਧਾ ਕਾਂਗਰਸ ਨੂੰ ਪਾ ਦਿੰਦੇ। ਉਹ ਵੀ ਵੋਟਾਂ ਆਮ ਆਦਮੀ ਪਾਰਟੀ ਨੂੰ ਪਈਆਂ ਸੀ, ਲੇਕਿਨ ਇਹਨਾਂ ਨੇ ਕੰਪੈਰੀਜ਼ਨ ਕੀ ਦਿਖਾਤਾ? ਹੁਣ ਕੰਪੈਰੀਜ਼ਨ ਕਰ ਲੈਣ, ਕਿੰਨੀਆਂ ਵੋਟਾਂ ਪਈਆਂ ਜੀ ਕਾਂਗਰਸ ਨੂੰ, ਕਿੰਨੀਆਂ ਵੋਟਾਂ ਪਈਆਂ ਅਕਾਲੀ ਦਲ ਨੂੰ? ਅਕਾਲੀ ਦਲ ਦਿਖਿਆ ਤੁਹਾਨੂੰ? ਬੀਐਸਪੀ ਦਿਖੀ ਕਿੱਥੇ? ਬੀਜੇਪੀ ਜਿਹੜੀ ਹੈ, ਸ਼ੀਤਲ ਅੰਗੁਰਾਲ ਤੇ ਬਾਰ-ਬਾਰ ਕਹਿੰਦਾ ਸ਼ੀਤਲ ਔਰ ਰਿੰਕੂ ਜਿਹੜੇ ਦੋ ਇਹੋ ਜਿਹੇ ਪੋਲੀਟੀਸ਼ੀਅਨ ਹੋਣਗੇ ਕਿ ਜਿਨ੍ਹਾਂ ਨੇ ਇਹੋ ਜਿਹੀ ਪਾਰਟੀ ਛੱਡ ਕੇ ਗਏ ਨੇ, ਔਰ ਆਮ ਆਦਮੀ ਪਾਰਟੀ ਜਿਹੜਾ ਜਿਹੜਾ ਬੰਦਾ ਅੱਜ ਤੱਕ ਛੱਡ ਕੇ ਗਿਆ ਉਹਦਾ ਰਿਹਾ ਕੱਖ ਨਹੀਂ। ਇਹ ਤੁਸੀਂ ਬੇਸ਼ੱਕ ਹਿਸਟਰੀ ਦੇਖ ਲੈਣਾ, ਬੇਸ਼ੱਕ ਇਹ ਚੀਜ਼ਾਂ ਨੂੰ ਪੜ੍ਹ ਲੈਣਾ, ਇਹ ਬੜੀ ਗੱਲ ਕਲੀਅਰ ਹੈ। ਤੇ ਇਹੀ ਹਾਲ ਸ਼ੀਤਲ ਦਾ ਹੋਇਆ, ਇਹੀ ਹਾਲ ਪਹਿਲਾਂ ਰਿੰਕੂ ਦਾ ਲੋਕ ਸਭਾ ਚੁਣਾਵ 'ਚ ਹੋਇਆ ਸੀ। ਪੈਟਰਨ ਡਿਫਰੈਂਟ ਹੁੰਦਾ ਲੋਕ ਸਭਾ ਤੇ ਵਿਧਾਨ ਸਭਾ 'ਚ, ਜਿਹਦੇ ਕਰਕੇ ਲੋਕੀ ਵਿਧਾਨ ਸਭਾ 'ਚ ਵੋਟ ਕਰਦੇ ਨੇ ਲੋਕਲ ਜਿਹੜੀ ਪਾਰਟੀ ਦੀ ਸਰਕਾਰ ਹੁੰਦੀ ਹੈ ਜਾਂ ਜਿਨ੍ਹਾਂ ਨੂੰ ਡਿਵੈਲਪਮੈਂਟ ਦੀ ਗੱਲ ਕਰਦੇ, ਨੈਸ਼ਨਲ ਲੈਵਲ ਦੇ ਉੱਤੇ VOTING pattern different ਹੁੰਦਾ, ਉਸ ਹਿਸਾਬ ਨਾਲ ਵੋਟ ਹੋਈ ਸੀ।
ਆਖਰੀ ਸਵਾਲ ਕਰਨਾ ਚਾਹੂੰਗਾ, 2027 ਦੀ ਜਿਹੜੀ ਰਣਨੀਤੀ ਹੋਏਗੀ ਉਸ ਨੂੰ ਕਿਵੇਂ ਵੇਖ ਰਹੇ ਹੋ? ਕਿਉਂਕਿ ਸਿਆਸੀ ਪਾਰਟੀਆਂ ਜਾਂ ਇਹ ਕਹਿ ਲਈਏ ਨੈਸ਼ਨਲ ਪਾਰਟੀਆਂ ਲੰਮੇ ਸਮੇਂ ਤੋਂ ਹੀ ਜਿਹੜਾ ਬਲੂਪ੍ਰਿੰਟ ਤਿਆਰ ਕਰਦੀਆਂ ਨੇ, ਤੇ ਜੇ ਪੰਜਾਬ ਦੇ ਲੋਕਾਂ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਲੋਕਾਂ ਦਾ ਮੈਕਸਿਮਮ ਇਹ ਕਹਿਣਾ ਹੈ ਕਿ 2027 ਦੇ ਵਿੱਚ ਹੰਗ ਅਸੈਂਬਲੀ ਹੋਵੇਗੀ, ਉਹ ਸਭ ਨੂੰ ਕਿਵੇਂ ਵੇਖਦੇ ਹੋ?
ਦੇਖੋ, 2022 ਚ ਵੀ ਕਹਿੰਦੇ ਸੀਗੇ ਹੰਗ ਹੋਊਗੀ ਔਰ 92 ਸੀਟਾਂ ਆਈਆਂ ਸੀਗੀਆਂ ਜੀ, 92 ਸੀਟਾਂ ਆਮ ਆਦਮੀ ਪਾਰਟੀ ਦੀਆਂ ਆਈਆਂ ਸੀਗੀਆਂ। ਔਰ ਇਹ ਪਹਿਲੀ ਵਾਰ ਹੋਏਗਾ ਕਿ 2027 ਤੱਕ ਇਹ ਸੀਟਾਂ ਵੱਧ ਜਾਣਗੀਆਂ, ਕਿਉਂਕਿ ਚਾਰ ਚੁਣਾਵ ਹੋਰ ਖੜੇ ਨੇ, ਇੱਕ ਅਸੀਂ ਜਿੱਤ ਚੁੱਕੇ ਹਾਂ ਤੇ 96 ਹੋ ਜਾਣੀਆਂ ਇਹ ਸੀਟਾਂ। ਇਸ ਕਰਕੇ ਜਿਸ ਹਿਸਾਬ ਦੀ ਕੈਲਕੂਲੇਸ਼ਨ 2027 ਦੀ ਤੁਸੀਂ ਗੱਲ ਕਰ ਰਹੇ ਹੋ, ਹਰ ਇੱਕ ਪਾਰਟੀ, ਮੈਂ ਤੇ ਇਹ ਕਹਿੰਦਾ, ਪੋਲੀਟੀਕਲ ਪਾਰਟੀ ਦੀ ਡਿਊਟੀ ਡਿਵੈਲਪਮੈਂਟ ਦਾ ਕੰਮ ਕਰਨਾ। ਆਮ ਆਦਮੀ ਪਾਰਟੀ ਕੋਲ ਇਸ ਚੀਜ਼ 'ਚ ਸਕਾਲਰਸ਼ਿਪ ਹੈ, ਇਸ ਚੀਜ਼ 'ਚ ਕਹਿ ਸਕਦੇ ਹੋ ਡਿਸਟਿੰਕਸ਼ਨ ਹੈ। ਆਮ ਆਦਮੀ ਪਾਰਟੀ ਨੂੰ ਪਤਾ ਹੈ ਡਿਵੈਲਪਮੈਂਟ ਕਿਵੇਂ ਕਰਨੀ ਹੈ ਔਰ ਉਸੇ ਹਿਸਾਬ ਨਾਲ ਉਹ ਕੰਮ ਕਰਦੇ ਪਏ ਨੇ। ਇਸ ਲਈ 2027 'ਚ 92 ਛੱਡੋ ਤੁਸੀਂ, ਇਸ ਤੋਂ ਜ਼ਿਆਦੀਆਂ ਸੀਟਾਂ ਪੂਰੀ ਸੈਂਚੁਰੀ ਮਾਰ ਕੇ ਦਿਖਾਵਾਂਗੇ ਔਰ 2027 'ਚ 100 ਸੀਟਾਂ ਤੋਂ ਘੱਟ ਨਹੀਂ ਆਉਣਗੀਆਂ ਆਮ ਆਦਮੀ ਪਾਰਟੀ।
ਆਹਲੂਵਾਲੀਆ ਸਾਹਿਬ, ਸਾਡੇ ਨਾਲ ਗੱਲਬਾਤ ਕਰਨ ਲਈ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ।
ਸੋ ਇਹ ਸਨ ਸਨੀ ਸਿੰਘ ਆਹਲੂਵਾਲੀਆ, ਜਿਨ੍ਹਾਂ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਆਮ ਆਦਮੀ ਪਾਰਟੀ ਜਿਹੜੀਆਂ ਆਉਣ ਵਾਲੀਆਂ ਆਗਾਮੀ ਚੋਣਾਂ ਨੇ, ਉਹਨਾਂ ਦੇ ਵਿੱਚ ਵੀ ਫਤਵਾ ਹਾਸਲ ਕਰੇਗੀ, ਜਿੱਤ ਹਾਸਲ ਕਰੇਗੀ। ਜਿਮਨੀ ਚੋਣਾਂ ਨੂੰ ਲੈ ਕੇ ਵੀ ਉਹਨਾਂ ਦੇ ਨਾਲ ਗੱਲਬਾਤ ਕੀਤੀ ਗਈ ਤੇ ਨਾਲ ਹੀ ਗੱਲਬਾਤ ਕੀਤੀ ਗਈ ਹੈ 2027 ਦੀ ਚੋਣਾਂ ਨੂੰ ਲੈ ਕੇ, ਜਿਸ ਦੇ ਵਿੱਚ ਸਵਾਲ ਕੀਤਾ ਗਿਆ ਕਿ ਹੰਗ ਅਸੈਂਬਲੀ ਹੋ ਸਕਦੀ ਹੈ, ਕਿਉਂਕਿ ਲੋਕਾਂ ਦੇ ਵਿੱਚ ਚਰਚਾ, ਪਰ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਸੈਂਚੁਰੀ ਮਾਰਾਂਗੇ। ਤੇ ਵੇਖਣਾ ਹੋਵੇਗਾ ਕਿ ਹੁਣ 2024 ਦੀ ਇਲੈਕਸ਼ਨ ਹੋਈ ਹੈ, ਉਸ ਤੋਂ ਬਾਅਦ ਹੁਣ 2027 ਦੀ ਇਲੈਕਸ਼ਨ ਹੋਵੇਗੀ ਕਿ ਕੀ ਕੁਝ ਨਿਕਲ ਕੇ ਸਾਹਮਣੇ ਆਵੇਗਾ, ਕੌਣ ਜਿੱਤੇਗਾ, ਲੋਕਾਂ ਦਾ ਫਤਵਾ ਕਿਸ ਦੇ ਹੱਥ ਹੋਵੇਗਾ, ਇਹ ਸਭ ਕੁਝ ਸਮਾਂ ਤੈਅ ਕਰੇਗਾ। ਵੀਡੀਓ ਜਰਨਲਿਸਟ ਪ੍ਰਵੀਨ ਦੇ ਨਾਲ ਚਰਨਜੀਤ ਸਿੰਘ ਚੰਨੀ, ਚੰਡੀਗੜ੍ਹ।